ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੱਕ ਐਸਾ ਉਪਾਅ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਇੱਕ ਅਜਿਹਾ ਚਾਬੀ ਦਾ ਤਾਲਾ, ਇੱਕ ਐਸਾ ਤਾਲਾ ਲੈ ਕੇ ਆਏ ਹਾਂ ਜੋ ਤੁਹਾਡੀ ਬੰਦ ਕਿਸਮਤ ਨੂੰ ਖੋਲ੍ਹ ਦੇਵੇਗਾ। ਐਸੀ ਚਮਤਕਾਰੀ ਚਾਬੀ ਲੈ ਕੇ ਆਏ ਹਾਂ ਤੇ ਜਲਦੀ ਨਾਲ ਤਿਆਰ ਹੋ ਜਾਓ, ਆਪਣੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰਨ ਦਾ ਤੁਹਾਡਾ ਟਾਈਮ ਆ ਗਿਆ ਹੈ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਦੇਖੋ, ਕਿਉਂਕਿ ਇਹ ਜਿਹੜਾ ਉਪਾਅ ਹੈ ਇੰਨਾ ਆਸਾਨ ਤੇ ਇੰਨਾ ਵਧੀਆ ਉਪਾਅ ਹੈ ਕਿ ਅੱਜ ਤੱਕ ਤੁਸੀਂ ਨਹੀਂ ਸੁਣਿਆ ਹੋਵੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਸ ਉਪਾਅ ਨੂੰ ਆਪਣੀ ਲਾਈਫ ਵਿੱਚ ਸਿਰਫ ਔਰ ਸਿਰਫ ਇੱਕ ਵਾਰ ਹੀ ਕਰਨਾ ਹੈ। ਇੱਕ ਵਾਰ ਇਹ ਉਪਾਅ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜੋ ਬੰਦ ਕਿਸਮਤ ਹੈ, ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਤਾਂ ਕਿਸਮਤ ਹੀ ਸੁੱਤੀ ਪਈ ਹੈ, ਲੋਕਾਂ ਦੀਆਂ ਤਾਂ ਕਿਸਮਤਾਂ ਕਿੰਨੀਆਂ ਤੇਜ਼ ਹਨ, ਬਸ ਉਹ ਹੁਣ ਤੁਹਾਡਾ ਟਾਈਮ ਖਤਮ ਹੋ ਗਿਆ ਹੈ। ਸਮਝ ਲਓ ਇਸ ਉਪਾਅ ਦੇ ਨਾਲ ਤੁਹਾਡੀ ਬੰਦ ਕਿਸਮਤ ਖੁੱਲ੍ਹਣ ਵਾਲੀ ਹੈ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਆਪਣਾ ਫੀਡਬੈਕ, ਆਪਣੇ ਵਿਚਾਰ ਜ਼ਰੂਰ ਦਿਆ ਕਰੋ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਉਹ ਕਿਹੜੀ ਚਾਬੀ ਹੈ ਜੋ ਕਿ ਤੁਹਾਡੀ ਕਿਸਮਤ, ਤੁਹਾਡੀ ਸੁੱਤੀ ਕਿਸਮਤ ਦਾ ਦਰਵਾਜ਼ਾ ਖੋਲ੍ਹਣ ਵਾਲੀ ਹੈ। ਉਪਾਅ ਉਹਨਾਂ ਲੋਕਾਂ ਵਾਸਤੇ ਹੈ ਜੋ ਕਿ ਪਰੇਸ਼ਾਨ ਹਨ ਕਿ ਘਰ ਵਿੱਚ ਪੈਸਾ ਨਹੀਂ ਆਉਂਦਾ। ਤੇ ਦੇਖੋ, ਪੈਸਾ ਤਾਂ ਸਭ ਤੋਂ ਪ੍ਰਾਇਮਰੀ ਪ੍ਰੋਬਲਮ ਹੀ ਹੈ। ਹਰ ਉਪਾਅ ਵਿੱਚ ਮੈਨੂੰ ਦੱਸਣਾ ਨਹੀਂ ਪੈਂਦਾ, ਕਿਉਂਕਿ ਪੈਸਾ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੀ ਨੀਡ ਵੀ ਹੈ, ਜ਼ਰੂਰਤ ਵੀ ਹੈ ਤੇ ਸਾਡੀ ਪ੍ਰੋਬਲਮ ਦਾ ਸਭ ਤੋਂ ਵੱਡਾ ਕਾਰਨ ਵੀ ਹੈ। ਤੇ ਜਿਨ੍ਹਾਂ ਦੀ ਨੌਕਰੀ ਨਹੀਂ ਲੱਗ ਰਹੀ, ਉਹ ਨੌਕਰੀ ਨਾ ਲੱਗਣ ਤੋਂ ਪਰੇਸ਼ਾਨ ਹਨ, ਉਹਨਾਂ ਨੂੰ ਵੀ ਨੌਕਰੀ ਲੱਗੇਗੀ। ਐਂਡ ਇਸ ਤੋਂ ਇਲਾਵਾ ਜੇਕਰ ਤੁਹਾਡਾ ਜੋ ਰਿਲੇਸ਼ਨ ਹੈ ਪਤੀ ਪਤਨੀ ਦਾ ਹੋਵੇ ਜਾਂ ਫਿਰ ਘਰ ਵਿੱਚ ਕੋਈ ਵੀ ਰਿਲੇਸ਼ਨ ਪ੍ਰੋਬਲਮ ਹੋਵੇ, ਉਹ ਵੀ ਇਸ ਉਪਾਅ ਨਾਲ ਦੂਰ ਹੋਏਗੀ। ਇਨ ਸ਼ਾਰਟ ਮੈਂ ਤੁਹਾਨੂੰ ਕਹਿ ਦੇਵਾਂ ਕਿ ਤੁਹਾਡੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਹੋਏਗੀ ਤਾਂ ਇਹ ਜਿਹੜਾ ਤਾਲਾ ਚਾਬੀ ਦਾ ਉਪਾਅ ਹੈ, ਇਹ ਇਹ ਤੁਹਾਡੀ ਹਰ ਪਰੇਸ਼ਾਨੀ ਨੂੰ ਦੂਰ ਕਰੇਗਾ। ਤਾਂ ਤੁਸੀਂ ਸ਼ੁੱਕਰਵਾਰ ਨੂੰ ਰਾਤ ਨੂੰ ਕਰਨਾ ਹੈ ਤੇ ਤੁਸੀਂ ਇੱਕ ਤਾਲਾ ਚਾਬੀ ਖਰੀਦ ਕੇ ਲਿਆਉਣਾ ਹੈ, ਸਟੀਲ ਦਾ ਤਾਲਾ ਚਾਬੀ ਖਰੀਦਣਾ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਸਟੀਲ ਦਾ ਹੀ ਤਾਲਾ ਚਾਬੀ ਹੋਣਾ ਚਾਹੀਦਾ ਹੈ, ਪਿੱਤਲ ਦਾ, ਤਾਂਬੇ ਦਾ ਨਹੀਂ ਹੋਣਾ ਚਾਹੀਦਾ।
ਅਤੇ ਨਾ ਹੀ ਹੋਰ ਕਿਸੇ ਵੀ ਮੈਟਲ ਦਾ ਨਹੀਂ, ਸਿਰਫ ਤੇ ਸਿਰਫ ਸਟੀਲ ਦਾ ਤਾਲਾ ਚਾਬੀ ਖਰੀਦ ਕੇ ਲੈ ਜਾਓ, ਕਿਉਂਕਿ ਇਹ ਉਪਾਅ ਅਸੀਂ ਸ਼ੁੱਕਰਵਾਰ ਰਾਤ ਨੂੰ ਕਰਨਾ ਹੈ। ਇਸ ਕਰਕੇ ਤੁਸੀਂ ਸ਼ੁੱਕਰਵਾਰ ਨੂੰ ਸਵੇਰੇ ਜਾਂ ਵੀਰਵਾਰ ਨੂੰ, ਮਤਲਬ ਕਹਿਣ ਦਾ ਕਿ ਸ਼ੁੱਕਰਵਾਰ ਰਾਤ ਆਉਣ ਤੋਂ ਪਹਿਲੇ ਪਹਿਲੇ ਤੁਹਾਡੇ ਘਰ ਵਿੱਚ ਇਹ ਤਾਲਾ ਚਾਬੀ ਆ ਜਾਣੀ ਚਾਹੀਦੀ ਹੈ। ਤਾਲਾ ਚਾਬੀ ਜਦੋਂ ਤੁਸੀਂ ਖਰੀਦਣ ਜਾਣਾ ਹੈ, ਉਸ ਵੇਲੇ ਵੀ ਤੁਸੀਂ ਇੱਕ ਗੱਲ ਦਾ ਬਹੁਤ ਧਿਆਨ ਰੱਖਣਾ ਹੈ। ਜਦੋਂ ਤੁਸੀਂ ਦੁਕਾਨਦਾਰ ਤੋਂ ਤਾਲਾ ਚਾਬੀ ਖਰੀਦੋਗੇ ਤਾਂ ਤਾਂ ਤਾਲਾ ਚਾਬੀ ਕੋਈ ਵੀ ਸਾਈਜ਼ ਦਾ ਹੋ ਸਕਦਾ ਹੈ, ਛੋਟਾ, ਵੱਡਾ, ਮੀਡੀਅਮ, ਕੋਈ ਵੀ। ਜਦੋਂ ਦੁਕਾਨਦਾਰ ਤੋਂ ਤਾਲਾ ਅਤੇ ਚਾਬੀ ਖਰੀਦੋਗੇ ਤਾਂ ਉਸ ਨੂੰ ਤੁਸੀਂ ਬੋਲਣਾ ਕਿ ਮੈਨੂੰ ਇੱਕ ਵਾਰੀ ਖੋਲ੍ਹ ਕੇ ਬੰਦ ਕਰਕੇ ਦਿਖਾਓ। ਉਹ ਤਾਂ ਵੈਸੇ ਬੰਦ ਹੀ ਦਿਖਾਉਂਦੇ ਹਨ, ਸਪੈਸ਼ਲੀ ਨਹੀਂ ਦਿਖਾਇਆ। ਤਾਂ ਤੁਸੀਂ ਕਹਿ ਕੇ, ਕਹਿਣ ਦਾ ਮਤਲਬ ਕਿ ਤੁਸੀਂ ਤਾਲਾ ਚਾਬੀ ਖੋਲ੍ਹ ਕੇ ਚੈੱਕ ਨਹੀਂ ਕਰਨਾ ਕਿ ਇੱਕ ਵਾਰੀ ਖੋਲ੍ਹ ਲਿਆ, ਬੰਦ ਕਰ ਲਿਆ, ਇਸ ਤਰ੍ਹਾਂ ਨਹੀਂ। ਉਹ ਦੁਕਾਨਦਾਰ ਤੋਂ ਇੱਕ ਵਾਰੀ ਤਾਲੇ ਨੂੰ ਚਾਬੀ ਨਾਲ ਤਾਲਾ ਖੁਲਵਾਉਣਾ ਹੈ, ਫਿਰ ਉਸ ਨੂੰ ਬੰਦ ਕਰਨਾ ਹੈ ਤੇ ਬਾਕਸ ਵਿੱਚ ਪਾ ਕੇ ਤੁਸੀਂ ਤਾਲਾ ਅਤੇ ਚਾਬੀ ਖਰੀਦ ਕੇ ਘਰ ਲੈ ਆਉਣਾ ਹੈ। ਫਿਰ ਘਰ ਵਿੱਚ ਤਾਲਾ ਅਤੇ ਚਾਬੀ ਲਿਆਉਣ ਤੋਂ ਬਾਅਦ ਤੁਸੀਂ ਰਾਤ ਨੂੰ, ਸ਼ੁੱਕਰਵਾਰ ਦੀ ਰਾਤ ਨੂੰ ਇਸ ਤਾਲੇ ਅਤੇ ਚਾਬੀ ਨੂੰ ਆਪਣੇ ਸਿਰਹਾਣੇ ਦੇ ਕੋਲ ਰੱਖ ਕੇ ਸੌਂ ਜਾਣਾ ਹੈ। ਧਿਆਨ ਨਾਲ ਸੁਣ ਲੈਣਾ, ਆਪਣੇ ਸਿਰਹਾਣੇ ਦੇ ਕੋਲ ਰੱਖ ਕੇ ਇਸ ਇਸ ਤਾਲੇ ਅਤੇ ਚਾਬੀ ਨੂੰ ਸੌਂ ਜਾਣਾ। ਇਸ ਨੂੰ ਨਾ ਖੋਲ੍ਹਣਾ ਹੈ ਤੇ ਨਾ ਹੀ ਬੰਦ ਕਰਨਾ ਹੈ, ਕੁਛ ਵੀ ਨਹੀਂ ਕਰਨਾ, ਠੀਕ ਹੈ। ਫਿਰ ਸਵੇਰੇ ਉੱਠ ਕੇ ਸ਼ਨੀਵਾਰ ਨੂੰ ਜਦੋਂ ਤੁਸੀਂ ਸਵੇਰੇ ਉੱਠੋਗੇ, ਨਹਾ ਧੋ ਕੇ ਤੁਸੀਂ ਇਸ ਤਾਲੇ ਅਤੇ ਚਾਬੀ ਨੂੰ ਜਿਹੜੇ ਬਾਕਸ ਵਿੱਚ ਖਰੀਦ ਕੇ ਲਿਆਏ ਸੀ, ਉਸ ਬਾਕਸ ਵਿੱਚ ਪਾ ਕੇ ਜਾ ਕੇ ਜਿਹੜੇ ਵੀ ਧਾਰਮਿਕ ਸਥਾਨ ਨੂੰ ਤੁਸੀਂ ਮੰਨਦੇ ਹੋ, ਉੱਥੇ ਜਾ ਕੇ ਇੱਕ ਜਗ੍ਹਾ ਤੇ ਤੁਸੀਂ ਰੱਖ ਕੇ ਸਿੱਧਾ ਘਰ ਆ ਜਾਣਾ ਹੈ, ਪਿੱਛੇ ਮੁੜ ਕੇ ਨਹੀਂ ਵੇਖਣਾ। ਬਸ ਇਹ ਕੰਮ ਤੁਸੀਂ ਕਰਨਾ ਹੈ। ਹੁਣ ਹੋਵੇਗਾ ਕਿ ਜਿਸ ਵੇਲੇ ਉਹ ਤਾਲਾ ਚਾਬੀ ਉੱਤੇ ਜਿਸ ਦੀ ਵੀ ਨਜ਼ਰ ਪਏਗੀ, ਉਹ ਦੇਖੇਗਾ ਕਿ ਨਵਾਂ ਤਾਲਾ ਅਤੇ ਚਾਬੀ ਹੈ। ਉਹ ਇਨਸਾਨ ਕੋਈ ਵੀ ਹੋਏਗਾ, ਉਹ ਉਸ ਤਾਲੇ ਅਤੇ ਚਾਬੀ ਨੂੰ ਖੋਲ੍ਹ ਕੇ ਦੇਖੇਗਾ ਤੇ ਜਿਸ ਵੇਲੇ ਉਹ ਕਿਸੇ ਨੇ ਵੀ ਉਹ ਤੁਹਾਡੇ ਉਸ ਤਾਲੇ ਅਤੇ ਚਾਬੀ ਨੂੰ ਖੋਲ੍ਹ ਲਿਆ ਤੇ ਉਸ ਵੇਲੇ ਤੁਹਾਡੀ ਕਿਸਮਤ ਖੁੱਲ੍ਹ ਜਾਣੀ ਹੈ। ਬਹੁਤ ਹੀ ਸਟੀਕ ਉਪਾਅ ਹੈ ਜੀ। ਇਹ ਨਹੀਂ ਕਿ ਉਹ ਬੰਦਾ ਜਿਹੜਾ ਖੋਲ੍ਹੇਗਾ, ਕਈ ਲੋਕ ਮੈਨੂੰ ਪੁੱਛਦੇ ਹਨ ਕਿ ਉਹਦੇ ਉੱਤੇ ਮਾਇਆ ਅਸਰ ਹੋ ਜਾਏਗਾ। ਨਹੀਂ, ਉਹਦੇ ਉੱਤੇ ਕਿਵੇਂ ਹੋਏਗਾ? ਹੋ ਸਕਦਾ ਹੈ ਉਹ ਬੰਦਾ ਤੁਹਾਡਾ ਤਾਲਾ ਚਾਬੀ ਖੋਲ੍ਹੇ, ਜਿਹਦੀ ਤਾਂ ਜਿਹਦੀ ਤਾਂ ਪਹਿਲਾਂ ਹੀ ਕਿਸਮਤ ਚਮਕੀ ਹੋਵੇ, ਫਿਰ ਤਾਂ ਤੁਹਾਨੂੰ ਡਬਲ ਹੋ ਜਾਏਗਾ। ਉਹ ਬੰਦੇ ਦੀ ਵੀ ਕਿਸਮਤ ਤੁਹਾਡੇ ਨਾਲ ਲੱਗ ਜਾਏਗੀ ਤੇ ਤੁਹਾਡੀ ਵੀ ਕਿਸਮਤ ਖੁੱਲ੍ਹ ਜਾਏਗੀ। ਕਹਿਣ ਦਾ ਮਤਲਬ ਉਹ ਬੰਦਾ ਜੋ ਤੁਹਾਡੀ ਤਾਲੇ ਅਤੇ ਚਾਬੀ ਨੂੰ ਖੋਲ੍ਹੇਗਾ, ਉਸ ਦੇ ਉੱਤੇ ਕੋਈ ਫਰਕ ਨਹੀਂ ਪੈਣ ਵਾਲਾ। ਫਰਕ ਪਏਗਾ ਤਾਂ ਸਿਰਫ ਤੁਹਾਡੇ ਉੱਤੇ, ਜੋ ਤੁਹਾਡੀ ਬੰਦ ਪਈ ਕਿਸਮਤ ਸੀ, ਸੁੱਤੀ ਹੋਈ ਕਿਸਮਤ ਸੀ, ਉਹ ਕਿਸਮਤ ਖੁੱਲ੍ਹ ਜਾਏਗੀ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਦੂਸਰਾ ਉਪਾਅ। ਤਾਲੇ ਚਾਬੀ ਦਾ ਦੂਸਰਾ ਉਪਾਅ ਹੈ, ਪਰ ਇਹ ਉਪਾਅ ਜਿਹੜਾ ਹੈ ਸਾਡੇ ਹੱਥ ਵਿੱਚ, ਹੱਥ ਵਿੱਚ ਦਾ ਮਤਲਬ ਹੈ ਕਿ ਅਸੀਂ ਇਸ ਵਿੱਚ ਆਪਣੀ ਇੱਕ ਵਿਸ਼ ਪੂਰੀ ਕਰ ਸਕਦੇ ਹਾਂ। ਇਸ ਉਪਾਅ ਦੇ ਅੰਦਰ ਤੁਸੀਂ ਕੋਈ ਵੀ ਇੱਕ ਵਿਸ਼ ਨੂੰ ਸੋਚ ਲਓ ਕਿ ਜਿਸ ਤਰ੍ਹਾਂ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨੌਕਰੀ ਲੱਗ ਜਾਵੇ, ਠੀਕ ਹੈ, ਇੱਕ ਹੀ ਵਿਸ਼ ਸੋਚਣੀ ਹੈ, ਇੱਕ ਹੀ ਵਿਸ਼ ਸੋਚਣੀ ਹੈ। ਕੀ ਸੋਚਣਾ ਹੈ? ਜਾਂ ਕੋਈ ਹੋ ਜਾਏ, ਸਾਡੇ ਘਰ ਵਿੱਚ ਦੁੱਖ ਕਲੇਸ਼ ਹੋ ਰਹੇ ਹਨ, ਉਹ ਦੂਰ ਹੋ ਜਾਣ, ਪਤੀ ਪਤਨੀ ਵਿੱਚ ਝਗੜੇ ਖਤਮ ਹੋ ਜਾਣ, ਇਸ ਤਰ੍ਹਾਂ ਦੇ ਜਿਹੜੇ ਕੋਈ ਵੀ ਵਿਸ਼ ਤੁਸੀਂ ਮੰਗ ਸਕਦੇ ਹੋ ਜਾਂ ਪੈਸੇ ਸੰਬੰਧੀ ਜੋ ਵੀ ਇਹ ਤੁਸੀਂ ਲਿਖ ਸਕਦੇ ਹੋ। ਕਰਨਾ ਕੀ ਹੈ? ਸ਼ੁੱਕਰਵਾਰ ਰਾਤ ਨੂੰ ਹੀ ਤਾਲਾ ਚਾਬੀ ਆਪਣੇ ਸਿਰਹਾਣੇ ਦੇ ਕੋਲ ਰੱਖ ਕੇ ਇੱਕ ਪਲੇਨ ਕਾਗਜ਼ ਲੈਣਾ ਹੈ। ਇੱਕ ਪਲੇਨ ਕਾਗਜ਼ ਲੈ ਕੇ ਉਹਦੇ ਉੱਪਰ ਲਿਖਣਾ ਨਹੀਂ ਹੈ, ਮਤਲਬ ਕਿ ਤੁਸੀਂ ਹਵਾ ਵਿੱਚ ਲਿਖਣਾ ਹੈ, ਕਾਗਜ਼ ਦੇ ਉੱਪਰ ਨਹੀਂ ਲਿਖਣਾ, ਹਵਾ ਵਿੱਚ ਹੀ ਲਿਖਣਾ ਹੈ। ਕਿਸੇ ਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਮਤਲਬ ਸਿੰਪਲ ਭਾਸ਼ਾ ਵਿੱਚ ਬੋਲਾਂ ਤਾਂ ਕਿ ਉਸ ਕਾਗਜ਼ ਦੇ ਉੱਤੇ ਨਜ਼ਰ ਨਹੀਂ ਆਉਣਾ ਚਾਹੀਦਾ ਕਿ ਅਸੀਂ ਇਹ ਲਿਖਿਆ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਕੀ ਲਿਖਿਆ ਹੈ। ਜੋ ਵੀ ਤੁਹਾਡੀ ਇੱਛਾ ਹੈ, ਤੁਸੀਂ ਚਾਹੁੰਦੇ ਹੋ ਕਿ ਪੂਰੀ ਹੋ ਜਾਵੇ, ਉਹ ਇੱਛਾ ਤੁਸੀਂ ਆਪਣੀ ਲਿਖ ਦੇਣੀ ਹੈ। ਉਹ ਉਸ ਨੂੰ ਵੀ ਤੁਸੀਂ ਆਪਣੇ ਤਾਲੇ ਅਤੇ ਚਾਬੀ ਦੇ ਨਾਲ ਹੀ ਇਸ ਕਾਗਜ਼ ਨੂੰ ਵੀ ਰੱਖ ਕੇ ਰਾਤੀ ਸੌਂ ਜਾਣਾ ਹੈ। ਸਵੇਰੇ ਉੱਠ ਕੇ ਉਸੇ ਤਰ੍ਹਾਂ ਹੀ ਸ਼ਨੀਵਾਰ ਨੂੰ ਨਹਾ ਧੋ ਕੇ ਇਸ ਤਾਲੇ ਅਤੇ ਚਾਬੀ ਨੂੰ ਤੁਸੀਂ ਆਪਣੇ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਨਹੀਂ ਰੱਖਣਾ, ਬਲਕਿ ਇਸ ਨੂੰ ਘਰ ਦੇ ਵਿੱਚ, ਤੁਹਾਡੇ ਘਰ ਵਿੱਚ ਜਿਹੜਾ ਵੀ ਕੋਈ ਛੋਟਾ ਬੱਚਾ ਹੋਵੇਗਾ ਜੋ ਕਿ ਖੋਲ੍ਹ ਸਕਦਾ ਹੋਵੇ, ਤਾਂ ਤਾਲਾ ਉਸ ਬੱਚੇ ਕੋਲੋਂ, ਉਸ ਬੱਚੇ ਦੇ ਹੱਥੋਂ ਤੁਸੀਂ ਖੁਲਵਾਉਣਾ ਹੈ, ਕਿਉਂਕਿ ਬੱਚਿਆਂ ਦੇ ਅੰਦਰ ਪਰਮਾਤਮਾ ਵਾਸ ਕਰਦਾ ਹੈ। ਜਿਸ ਵੇਲੇ ਉਹ ਬੱਚਾ ਤੁਹਾਡਾ ਇਹ ਤਾਲੇ ਅਤੇ ਚਾਬੀ ਦੇ ਨਾਲ ਤਾਲਾ ਖੋਲ੍ਹ ਦਵੇਗਾ ਤੇ ਜਿਹੜੀ ਤੁਸੀਂ ਉਹ ਕਾਗਜ਼ ਦੇ ਉੱਪਰ ਲਿਖੀ ਹੋਈ ਆਪਣੀ ਵਿਸ਼ ਸੀ ਤੇ ਜਿਹੜੀ ਉਸ ਕਾਗਜ਼ ਦੇ ਉੱਪਰ ਲਿਖੀ ਹੋਈ ਤੁਹਾਡੀ ਵਿਸ਼ ਸੀ, ਸਮਝ ਲੈਣਾ ਕੁਝ ਹੀ ਦਿਨਾਂ ਵਿੱਚ ਉਹ ਪੂਰੀ ਹੋ ਜਾਵੇਗੀ। ਧੰਨਵਾਦ।